ਕਹਿੰਦਾ ਮੁੱਠੀ ਭਰ ਸਿੱਖ। ਤੇ ਸਾਧ ਸੰਗਤ, ਉਹ ਕਾਜੀ ਕਹਿੰਦਾ ਤੈਨੂੰ ਮੁੱਠੀ ਦਾ ਪਤਾ ਮੁੱਠੀ ਕੀ ਚੀਜ਼ ਹੈ? ਮੈਂ ਇੱਥੋਂ ਦੇ ਜੰਮੂ ਦੇ ਸਿੱਖਾਂ ਨੂੰ ਵੀ ਕਹਿ ਦੇਣਾ ਚਾਹਨਾ ਕਿ ਮੁੱਠ ਬਣਾ ਕੇ ਚਲੋ, ਜਿਸ ਦਿਨ ਤੁਸੀਂ ਵਿਖਰ ਜਾਓਗੇ ਹਰ ਕਿਸੇ ਦਾ ਸਾਧ ਸੰਗਤ ਮੌਕਾ ਲੱਗ ਜਾਣਾ। ਬਾਦਸ਼ਾਹ ਅਕਬਰ ਨੇ ਨਾ ਕੱਖ ਚੁੱਕਿਆ, ਕੱਖ ਚੁੱਕ ਕੇ ਆਪਣੀ ਮੁੱਠ ਦੇ ਵਿੱਚ ਰੱਖ ਲਿਆ ਤੇ ਸਾਰਿਆਂ ਨੂੰ ਪੁੱਛਦਾ ਕਿ ਦੱਸੋ ਮੇਰੀ ਮੁੱਠ ਵਿੱਚ ਕੀ ਹੈ? ਬਾਦਸ਼ਾਹ ਅਕਬਰ। ਸਾਰੇ ਆਪਣਾ ਆਪਣਾ ਅਨੁਮਾਨ ਲਾਉਂਦੇ ਨੇ, ਸਾਰੇ ਦੱਸਦੇ ਨੇ ਤੁਹਾਡੀ ਮੁੱਠ ਹੀਰਾ ਹੋਏਗਾ, ਮੋਤੀ ਹੋਏਗਾ, ਕੋਈ ਮੋਹਰ ਹੋਏਗੀ। ਪਰ ਜਦੋਂ ਬਾਰੀ ਬੀਰਬਲ ਦੀ ਆਈ ਨਾ, ਬੀਰਬਲ ਕਹਿੰਦਾ, ਕਹੇ ਬੀਰਬਲ ਸੁਣੋ ਬਾਦਸ਼ਾਹ, ਜੋ ਕੁਛ ਮੇਰੀ ਤੱਕ ਹੈ ਪਰਦੇ ਅੰਦਰ ਪੜਦਾ ਰਹਿੰਦਾ, ਜੱਗ ਨੂੰ ਰਹਿੰਦੀ ਸ਼ੱਕ ਹੈ, ਜਿੰਨਾ ਚਿਰ ਮੁੱਠ ਤੇਰੀ ਬੰਦ ਹੈ ਇੰਨਾ ਚਿਰ ਲੱਖ ਹੈ, ਖੁੱਲ ਗਈ ਮੁੱਠ ਫਿਰ ਲੱਖ ਦੀ ਥਾਂ ਤੇ ਕੱਖ ਹੈ। ਆਖੋ ਸਤਨਾਮ। ਸਾਧ ਸੰਗਤ, ਅਸੀਂ ਵੀ ਮੁੱਠ ਬਣਾ ਕੇ ਚੱਲੀਏ, ਸਾਰੇ ਮਹਾਂਪੁਰਸ਼ਾਂ ਦੇ ਨਾਲ ਚੱਲੀਏ। ਨਿਰੰਤਰ ਮਹਾਂਪੁਰਸ਼ ਉਪਰਾਲਾ ਕਰਦੇ ਰਹਿੰਦੇ ਨੇ। ਸਾਧ ਸੰਗਤ, ਬਾਰਡਰ ਇਲਾਕੇ ਤੇ ਵੀ ਮਹਾਂਪੁਰਸ਼ਾਂ ਦੇ ਮਿਹਰਾਂ ਭਰੇ ਹੱਥ ਨੇ।